ਲਾ ਦਈਏ ਬਾਈ ਜੀ।
ਸੰਦੀਪ ਲੈ ਲਾ।
ਹਰਵਿੰਦਰ ਸਿੰਘ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਤੁਹਾਨੂੰ ਕੀ ਕਹਿਣਾ ਚਾਹੋਗੇ?
ਸਾਨੂੰ ਪੂਰਾ ਉਤਸ਼ਾਹ ਹੈ ਸਾਡੇ ਮੇਲੇ ਦਾ, ਕਿਉਂਕਿ ਸਾਡੇ ਪਿੰਡ ਸਾਰਾ ਰਲ ਮਿਲ ਕੇ, ਲਾਗਲੇ ਲਾਗਲੇ ਤਿੰਨ ਚਾਰ ਪਿੰਡ ਰਲ ਕੇ ਸਾਡੇ ਪੂਰਾ ਮੇਲਾ ਸੰਪੂਰਨ ਕਰਦੇ ਆ। ਸਾਰੀਆਂ ਸੰਗਤਾਂ ਨੂੰ, ਜੋ ਜੋ ਇੱਥੇ ਸੰਗਤਾਂ ਇੱਥੇ ਮੇਲੇ ਦੇ ਆਈਆਂ ਹਨ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਸਾਡਾ ਦਿਲੋਂ ਤਹਿ ਦਿਲੋਂ ਧੰਨਵਾਦ।
ਅੱਛਾ, ਗੱਲ ਕਰੀਏ ਜੇ ਆਪਾਂ ਮੇਲੇ ਦੀ, ਮੇਲਾ ਕਿੰਨੇ ਸਾਲਾਂ ਤੋਂ ਚੱਲਦਾ ਹੈ?
ਇਹ ਜੀ ਤਕਰੀਬਨ ਪੰਜਾਹ ਸੱਠ ਸਾਲ ਤੋਂ ਚੱਲਦਾ ਆ ਰਿਹਾ ਹੈ। ਜਿੱਦਾਂ ਜਿੱਦਾਂ ਇਹ ਜੱਦੀ ਪੁਸ਼ਤੀ ਰੀਤੀ ਰਿਵਾਜ ਬਣੇ ਹੋਏ, ਉਸ ਹਿਸਾਬ ਨਾਲ ਜੀ ਇਹ ਮੇਲਾ ਚੱਲਦਾ ਰਿਹਾ।
ਸਰਪੰਚ ਸਾਹਿਬ, ਅੱਜ ਗਰਮੀ ਬੜੀ ਹੈ, ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ?
ਸੰਗਤਾਂ ਵਾਸਤੇ ਦੇਖੋ ਜੀ, ਪੂਰਾ ਤੁਹਾਨੂੰ ਮਾਹੌਲ ਦਿਖ ਰਿਹਾ, ਪੂਰੇ ਚਾਹ ਪਾਣੀ ਦੇ ਲੰਗਰ, ਪ੍ਰਸ਼ਾਦੇ, ਖੁੱਲੇ ਭੰਡਾਰੇ ਚੱਲ ਰਹੇ ਨੇ, ਸਾਰੀ ਸੰਗਤਾਂ ਛਕ ਰਹੀਆਂ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿਹੜੇ ਕਿਹੜੇ ਪਿੰਡ ਨੇ ਸਹਿਯੋਗ ਕੀਤਾ ਨਾਲ?
ਸਾਰੇ ਨਗਰ ਨੇ ਸਹਿਯੋਗ ਕੀਤਾ ਜੀ ਸਾਡਾ। ਤਕਰੀਬਨ ਮੱਲੀਆਂ ਕਲਾਂ, ਮੱਲੀਆਂ ਖੁਰਦ, ਨੌ ਪਿੰਡ ਮੱਲੀਆਂ, ਇਹ ਸਾਰੇ ਰਲ ਕੇ ਤਿੰਨ ਚਾਰ ਪਿੰਡ ਸਾਡਾ ਮੇਲਾ ਸੰਪੂਰਨ ਕਰਦੇ ਆ ਜੀ।
ਐਨ ਆਰ ਆਈ ਭਰਾ ਨੇ ਵੀ ਕੋਈ ਸਮਰਥਨ ਕੀਤਾ?
ਪੂਰਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦੇ ਭਰਾਵਾਂ ਦਾ ਸਾਡਾ, ਜਿਹੜਾ ਇੰਨਾ ਸਾਨੂੰ ਸਹਿਯੋਗ ਨਾਲ ਇਹਨਾਂ ਦਾ ਇੰਨਾ ਵੱਡਾ ਕਾਰਜ ਸੰਪੂਰਨ ਕਰਦੇ ਆ ਜੀ।
ਅੱਛਾ, ਤੁਸੀਂ ਸਰਪੰਚ ਵੀ ਨਵੇਂ ਨਵੇਂ ਬਣੇ, ਪਹਿਲਾਂ ਤੁਹਾਨੂੰ ਸਰਪੰਚ ਬਣਨ ਦੀ ਵੀ ਬੜੀ ਬੜੀ ਵਧਾਈ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਤੁਸੀਂ ਪਿੰਡ ਦਾ ਵਿਕਾਸ ਹੁਣ ਤੱਕ ਕੀ ਕੀਤਾ?
ਪਿੰਡ ਦੇ ਦੇਖੋ ਜੀ, ਤਕਰੀਬਨ ਬਹੁਤ ਹੀ ਅਸੀਂ ਕੰਮ ਲਗਭਗ ਕਰਾ ਚੁੱਕੇ ਹਾਂ। ਇੱਕ ਭਗਵਾਨ ਵਾਲਮੀਕ ਦਾ ਜੀ ਮੰਦਿਰ ਬਣਾਇਆ ਜੀ ਅਸੀਂ।
ਬਹੁਤ ਵਧੀਆ।
ਸਾਡਾ ਪਿਛਲੇ ਛੇ ਸੱਤ ਸਾਲ ਤੋਂ ਸਾਡਾ ਲੰਗਰ ਹਾਲ ਦਾ ਕੰਮ ਰੁਕਿਆ ਸੀ, ਉਹ ਸੰਪੂਰਨ ਕੀਤਾ ਜੀ ਅਸੀਂ। ਪਿੰਡ ਦੇ ਗਰਾਊਂਡ ਦਾ ਅਸੀਂ ਕੰਮ ਕ- ਚਲਾ ਰਹੇ ਹਾਂ, ਕਰ ਰਹੇ ਹਾਂ ਜੀ।
ਠੀਕ ਹੈ।
ਪੰਚਾਇਤੀ ਜ਼ਮੀਨ ਅਸੀਂ ਕਢਾਈ ਆ ਜੀ। ਸਮ- ਸਿਵੇ ਅਸੀਂ ਪਿੰਡ ਦੇ ਇੱਕ ਕਰ ਦਿੱਤੇ ਆ ਜੀ। ਹੋਰ ਸਾਡੇ ਕੰਮ ਵੀ ਸ- ਹਾਂਜੀ।
ਠੀਕ ਹੈ। ਪਿੰਡ ਵਾਸੀਆਂ ਨਾਲ ਵੀ ਮੇਰੀ ਥੋੜੀ ਗੱਲਬਾਤ ਹੋਈ ਸੀਗੀ, ਉਹਨਾਂ ਨੇ ਮੈਂ ਪੁੱਛਿਆ ਸੀ ਟੂਰਨਾਮੈਂਟ ਵਗੈਰਾ ਵਾਸਤੇ ਤੁਸੀਂ ਅਜੇ ਪਲਾਨਿੰਗ ਬਣਾ ਰਹੇ ਹੋ ਕਿ ਆ- ਆਉਣ ਵਾਲੇ ਸਮੇਂ 'ਚ ਟੂਰਨਾਮੈਂਟ ਵੀ ਹੋਣਗੇ?
ਹਾਂਜੀ। ਬਿਲਕੁਲ ਜੀ, ਗਰਾਊਂਡ ਦਾ ਤਾਂ ਹੀ ਆਪਾਂ ਕਾਰਜ ਕੰਮ ਕਰ ਰਹੇ ਹਾਂ। ਗਰਾਊਂਡ ਸਾਡੀ ਪੂਰੀ ਕਵਰ ਹੋਊਗੀ ਤੇ ਫਿਰ ਟੂਰਨਾਮੈਂਟ ਵੀ ਪਿੰਡ ਵਾਸਤੇ ਕਰਾਵਾਂਗੇ, ਕਿਉਂਕਿ ਪਰ ਲਗ- ਲਗਭਗ ਤੀ ਸ਼ਾਮਾਂ ਨੂੰ ਇੱਥੇ ਸਾਡੇ ਬਹੁਤ ਰੌਣਕ ਮੇਲਾ ਲੱਗਦਾ ਜੀ।
ਠੀਕ।
ਪਹਿਲਾਂ ਹੁਣ ਬੱਚੇ ਥੋੜੇ ਵਾਂਝੇ ਹੋ ਗਏ ਸੀਗੇ, ਅਸੀਂ ਦੁਬਾਰਾ ਜੋੜੇ ਆ ਪਿੰਡ ਗਰਾਊਂਡ ਦੇ ਨਾਲ।
ਜੇ ਮੇਲੇ ਦੀ ਗੱਲ ਕਰੀਏ, ਕਿੰਨੇ ਦਿਨ ਦਾ ਮੇਲਾ ਹੁੰਦਾ ਹੈ? ਇੱਕ ਦਿਨ ਦਾ ਜਾਂ ਦੋ ਤਿੰਨ ਦਿਨ ਦਾ?
ਹਾਂਜੀ ਜੀ, ਤਿੰਨ ਦਿਨ ਤੋਂ ਹੁੰਦਾ। ਅਖੰਡ ਪਾਠ ਸਾਹਿਬ ਸ੍ਰੀ ਅਖੰਡ ਸਾਹਿਬ ਆਰੰਭ ਕੀਤੀ ਦੀ ਆ, ਤਕਰੀਬਨ ਤਿੰਨ ਦਿਨ ਚ ਹੀ ਪੂਰਾ ਚੱਲਦਾ ਜੀ।
ਇੱਕ ਤੁਹਾਨੂੰ ਗੱਲ ਕਰੀਏ ਕਿ ਜੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਤੁਸੀਂ ਆਪਣਾ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਆ ਜੀ, ਸਾਰੇ ਰਲ ਮਿਲ ਕੇ ਰਹੋ। ਜਿੱਦਾਂ ਜਿੱਦਾਂ ਪਿੰਡਾਂ ਵਿੱਚ ਰਲ ਮਿਲ ਕੇ ਰਹਿਣਗੇ ਤੇ ਸਾਰੇ ਕਾਰਜ ਜਿਹੜੇ ਪਿੰਡ ਦੇ ਹੁੰਦੇ ਆ, ਸੰਪੂਰਨ ਹੁੰਦੇ ਆ। ਸਾਰੇ ਸਾਡੇ ਪਿੰਡ ਦੇ ਤੇ ਨਗਰ ਵਾਸੀਆਂ ਨੂੰ ਤਹਿ ਅਪੀਲ ਆ ਵੀ ਸਾਰੇ ਆਪਦਾ ਨਸ਼ੇ ਤੋਂ ਰਹਿਤ ਰਹਿਣ, ਤਾਂ ਜੋ ਵੀ ਗਰਾਊਂਡਾਂ ਨਾਲ ਜੁੜੇ ਰਹਿਣ, ਤਾਂ ਅਸੀਂ ਆਪਾਂ ਮੇਲਾ ਆਪਾਂ ਮੇਲਾ ਵੀ ਕਰਾ ਦੇ ਤੇ ਟੂਰਨਾਮੈਂਟ ਵੀ ਆਰੰਭ ਕਰਾਈਏ।
ਪੰਜਾਬ ਦੇ ਸੀਐਮ ਨੇ ਵੀ ਇੱਕ ਮੁਹਿੰਮ ਛੇੜੀ ਹੈ ਯੁੱਧ ਨਸ਼ਾ ਵਿਰੁੱਧ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ। ਨਸ਼ਿਆਂ ਤੋਂ ਲਗਭਗ ਬਹੁਤ ਨੱਥ ਪੈ ਚੁੱਕੀ ਆ ਤੇ ਨੌਜਵਾਨ ਹੁਣ ਗਰਾਊਂਡਾਂ ਨਾਲ ਵੀ ਜੁੜਦੇ ਆ ਰਹੇ ਆ। ਤੁਸੀਂ ਦੇਖਿਆ ਹੋਣਾ, ਤਕਰੀਬਨ ਸੋਸ਼ਲ ਮੀਡੀਆ ਤੇ ਚੱਲਦਾ ਰਹਿੰਦਾ ਨਾ, ਨਿੱਤ ਨਵੀਂ ਨਾ ਨਵੀਂ ਨਾ ਕੋਈ ਨਾ ਕੋਈ ਵੀਡੀਓ ਆਉਂਦੀ ਆ।
ਬਿਲਕੁਲ ਬਿਲਕੁਲ। ਚਲੋ ਠੀਕ ਹੈ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਭਾਈ, ਮੇਰਾ ਨਾਮ ਮਨਵੀਰ ਸਿੰਘ ਹੈ।
ਅੱਜ ਮੇਲਾ ਲੱਗਾ, ਕਿੰਨਾ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ?
ਭਾਈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੇਲੇ, ਜੋ ਸਾਡੇ ਸਰਪੰਚ ਸਾਹਿਬ ਨੇ ਉਪਰਾਲੇ ਕੀਤੇ ਇੱਥੇ, ਬਹੁਤ ਦੇਖ ਕੇ ਵੀ ਬਹੁਤ ਵਧੀਆ ਲੱਗਾ ਆ। ਜੋ ਆਉਣ ਵਾਲੇ ਸਮੇਂ ਤੇ ਵੀ ਸਾਨੂੰ ਇੰਨਾ ਪਤਾ ਹੈ ਕਿ ਬਹੁਤ ਵਧੀਆ ਉਪਰਾਲੇ ਹੋਣਗੇ, ਇਸ ਤੋਂ ਵਧੀਆ ਹੋਣਗੇ।
ਗੱਲ ਕਰੀਏ ਦਰਬਾਰ ਦੀ, ਤੁਹਾਨੂੰ ਦਰਬਾਰ ਨਾਲ ਜੁੜੇ ਕਿੰਨਾ ਸਮਾਂ ਹੋ ਗਿਆ?
ਤੇ ਮੈਨੂੰ ਜਦੋਂ ਦਾ ਮੇਰਾ ਡੇਟ ਆਫ ਬਰਥ ਹੈ, ਜਨਮ ਹੋਇਆ ਮੇਰਾ ਦਾ, ਉਦੋਂ ਤੋਂ ਮੈਂ ਸ਼ੁਰੂ ਇਸ ਦਰਬਾਰ ਤੇ ਮਤਲਬ ਆਇਆ ਆ। ਤੇ ਸਾਡੇ ਪਹਿਲੇ ਵੀ ਜੋ ਵੀ ਘਰ 'ਚ ਬਜ਼ੁਰਗ ਵਗੈਰਾ ਹੈਗੇ ਆ, ਉਹ ਸ਼ੁਰੂ ਤੋਂ ਹੀ ਇੱਥੇ ਆਉਂਦੇ ਆ। ਤੇ
ਪਿੰਡ ਦਾ ਪੂਰਾ ਨਾਮ ਹੈ ਤੇ ਜ਼ਿਲ੍ਹੇ ਦਾ ਨਾਮ ਹੈ?
ਸਾਡੇ ਪਿੰਡ ਦਾ ਨਾਮ ਮੀਰਪੁਰ ਮਾੜੀ ਆ, ਸਾਨੂੰ ਜ਼ਿਲ੍ਹਾ ਜਲੰਧਰ ਪੈਂਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।